ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਸੂਜੀ ਦੇ ਟੇਸਟੀ ਗੁਲਾਬ ਜਾਮਣ ਤੇ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀ ਮੇਰੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਫਿਰ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੂਜੀ ਦੇ ਗੁਲਾਬ ਜਾਮਣ ਜਿਹੜੇ ਹੈਗੇ ਨੇ, ਆਪਾਂ ਅੱਧੀ ਕਟੋਰੀ ਸੂਜੀ ਤੋਂ ਤਿਆਰ ਕਰਨੇ ਨੇ। ਪਹਿਲਾਂ ਚਾਸ਼ਨੀ ਬਣਾਵਾਂਗੇ। ਮੈਂ ਅੱਧੀ ਕਟੋਰੀ ਸੂਜੀ ਵਾਸਤੇ ਇੱਕ ਕਟੋਰੀ ਚੀਨੀ ਤੇ ਇੱਕ ਕਟੋਰੀ ਹੀ ਪਾਣੀ ਲਿਆ, ਮਤਲਬ ਕਿ ਡਬਲ ਲਈਆਂ ਨੇ ਦੋਨੋਂ ਚੀਜ਼ਾਂ। ਤੇ ਇੱਕ ਵਾਰੀ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ ਤੇ ਇਸ ਦੇ ਵਿੱਚ ਹੁਣ ਪਾਵਾਂਗੀ ਮੈਂ ਥੋੜੇ ਜਿਹੇ ਕੇਸਰ ਦੇ ਧਾਗੇ। ਇਹ ਮੈਂ ਫਲੇਵਰ ਦੇ ਲਈ ਪਾਏ ਨੇ। ਤੁਸੀਂ ਚਾਹੋ ਤਾਂ ਕੇਸਰ ਦੇ ਧਾਗਿਆਂ ਦੀ ਜਗ੍ਹਾ ਤੇ ਇੱਥੇ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ। ਮੈਂ ਇੱਥੇ ਕੇਸਰ ਦੇ ਧਾਗੇ ਪਾਏ ਨੇ ਤੇ ਇੱਕ ਵਾਰੀ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹ ਚਾਸ਼ਨੀ ਬਣਾਉਣੀ ਹੈ। ਤੇ ਇਸ ਚਾਸ਼ਨੀ ਨੂੰ ਬਹੁਤ ਜ਼ਿਆਦਾ ਗਾੜ੍ਹਾ ਨਹੀਂ ਕਰਨਾ, ਮਤਲਬ ਕਿ ਇਸ ਦੀ ਆਪਾਂ ਕੋਈ ਵੀ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ ਤੇ ਵਿੱਚ ਵਿੱਚ ਦੀ ਇਸ ਨੂੰ ਹਿਲਾਉਂਦੇ ਰਹਿਣਾ। ਤੇ ਮੀਡੀਅਮ ਫਲੇਮ ਦੇ ਉੱਪਰ ਇਹ ਚਾਸ਼ਨੀ ਮੈਂ ਬਣਾ ਲਈ ਹੈ। ਚੀਨੀ ਮੈਲਟ ਹੋ ਗਈ ਹੋਈ ਹੈ। 2-3 ਮਿੰਟ ਆਪਾਂ ਹੋਰ ਪਕਾ ਲਿਆ ਤੇ ਇਸ ਤਰੀਕੇ ਨਾਲ ਆਪਾਂ ਚੈੱਕ ਕਰਾਂਗੇ, ਇਹ ਚਿਪਚਿਪੀ ਜਿਹੀ ਹੋਣੀ ਚਾਹੀਦੀ ਹੈ। ਹੁਣ ਇੱਕ ਕੜਾਈ ਦੇ ਵਿੱਚ ਮੈਂ ਇੱਕ ਕਟੋਰੀ ਦੁੱਧ ਲੈ ਲਿੱਤਾ ਹੈ ਤੇ ਨਾਲ ਹੀ ਇੱਥੇ ਮੈਂ ਇੱਕ ਚਮਚ ਦੇਸੀ ਘਿਓ ਵੀ ਪਾ ਦਿੱਤਾ ਹੈ। ਤੁਸੀਂ ਦੇਸੀ ਘਿਓ ਦੀ ਜਗ੍ਹਾ ਤੇ ਰਿਫਾਈਨਡ ਵੀ ਪਾ ਸਕਦੇ ਹੋ। ਤੇ ਇੱਥੇ ਮੈਂ ਮੋਟੀ ਵਾਲੀ ਸੂਜੀ ਲਈ ਹੈ ਤੇ ਮੈਂ ਇਸ ਨੂੰ ਮਿਕਸੀ 'ਚ ਪੀਸ ਲਵਾਂਗੀ। ਤੇ ਦੇਖੋ, ਹੁਣ ਮੈਂ ਇਸ ਨੂੰ ਮਿਕਸੀ ਦੇ ਵਿੱਚ ਪੀਸ ਲਿੱਤਾ ਹੈ। ਅੱਧੀ ਕਟੋਰੀ ਸੂਜੀ ਲਈ ਹੈ, ਇਹ ਵੀ ਮੈਂ ਇੱਥੇ ਪਾ ਦਿੱਤੀ ਹੈ। ਗੈਸ ਦੀ ਫਲੇਮ ਜਿਹੜੀ ਹੈਗੀ ਹੈ, ਮੈਂ ਉਹ ਲੋ ਰੱਖੀ ਹੋਈ ਹੈ। ਤੇ ਦੁੱਧ ਜਿਹੜਾ ਮੈਂ ਹਲਕਾ ਗਰਮ ਹੀ ਲਿਆ ਸੀ। ਜੇ ਤੁਸੀਂ ਠੰਡਾ ਦੁੱਧ ਲਓ ਤਾਂ ਪਹਿਲਾਂ ਉਸਨੂੰ ਹਲਕਾ ਜਿਹਾ ਗਰਮ ਕਰ ਲੈਣਾ, ਫਿਰ ਸੂਜੀ ਪਾਣਾ। ਤੇ ਲੋ ਫਲੇਮ ਦੇ ਉੱਪਰ ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ। ਤੁਸੀਂ ਚਾਹੋ ਤਾਂ ਇੱਥੇ ਨੌਨ ਸਟਿਕ ਕੜਾਈ ਦਾ ਵੀ ਇਸਤੇਮਾਲ ਕਰ ਸਕਦੇ ਹੋ, ਪਰ ਮੈਂ ਇਸ ਕੜਾਈ ਦਾ ਇਸਤੇਮਾਲ ਤਾਂ ਕੀਤਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਆਪਾਂ ਇਸ ਕੜਾਈ ਦੇ ਵਿੱਚ ਵੀ ਸੂਜੀ ਨੂੰ ਇਸ ਤਰ੍ਹਾਂ ਮਿਕਸ ਕਰਕੇ ਪਕਾ ਸਕਦੇ ਹਾਂ, ਬਿਲਕੁਲ ਵੀ ਜਲੇਗੀ ਨਹੀਂ। ਤੇ ਦੇਖੋ, ਥੋੜੀ ਹੀ ਦੇਰ ਲੱਗੀ ਹੈ, ਜਿਹੜੀ ਸੂਜੀ ਹੈਗੀ ਹੈ ਇਸਨੇ ਸਾਰਾ ਹੀ ਦੁੱਧ ਜਿਹੜਾ ਹੈਗਾ ਐਬਜ਼ੌਰਬ ਕਰ ਲਿਆ ਤੇ ਇਹ ਕਾਫੀ ਜ਼ਿਆਦਾ ਹੁਣ ਗਾੜ੍ਹੀ ਹੋ ਗਈ ਹੋਈ ਹੈ। ਤੇ ਦੇਖੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਸੂਜੀ ਹੈਗੀ ਹੈ ਗਾੜ੍ਹੀ ਹੋ ਗਈ ਹੋਈ ਹੈ। ਸੂਜੀ ਨੂੰ ਬਿਲਕੁਲ ਵੀ ਅਲੱਗ ਤੋਂ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਇਸ ਸੂਜੀ ਵਾਲੇ ਮਿਕਸਚਰ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲੈਂਦੇ ਹਾਂ। ਤੇ ਦੇਖੋ, ਇੱਥੇ ਮੈਂ ਇਸ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਿਆ ਤੇ ਇਸ ਨੂੰ ਫੈਲਾ ਲਵਾਂਗੇ ਤਾਂ ਜੋ ਇਹ ਜਲਦੀ ਹਲਕਾ ਜਿਹਾ ਠੰਡਾ ਹੋ ਜਾਏ। ਇਸ ਨੂੰ ਬਹੁਤ ਜ਼ਿਆਦਾ ਠੰਡਾ ਨਹੀਂ ਕਰਨਾ, ਸਿਰਫ ਹਲਕਾ ਜਿਹਾ ਹੀ ਇਸ ਨੂੰ ਠੰਡਾ ਕਰਨਾ ਹੈ।
ਤੇ ਮੈਂ ਇਸ ਤਰੀਕੇ ਨਾਲ ਸਾਰਾ ਹੀ ਇਸ ਨੂੰ ਫੈਲਾ ਲਿੱਤਾ ਹੋਇਆ। ਤੇ ਹੁਣ ਸੂਜੀ ਜਿਹੜੀ ਹੈਗੀ ਹਲਕੀ ਠੰਡੀ ਹੋ ਗਈ ਹੈ। ਬਾਈਂਡਿੰਗ ਦੇ ਲਈ ਮੈਂ ਇਸ ਦੇ ਵਿੱਚ 1 ਚਮਚ ਮੈਦਾ ਪਾਇਆ ਤੇ 1 ਚਮਚ ਦੇਸੀ ਘਿਓ ਹੋਰ ਪਾਇਆ ਤੇ ਇਸ ਨੂੰ ਮੈਂ ਮਿਕਸ ਕਰ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਚੁਟਕੀ ਜਿਹੜਾ ਬੇਕਿੰਗ ਸੋਡਾ ਹੈਗਾ ਉਹ ਪਾਵਾਂਗੀ। ਬੇਕਿੰਗ ਸੋਡਾ ਪਾਉਣ ਦੇ ਨਾਲ ਜਿਹੜੇ ਗੁਲਾਬ ਜਾਮਨ ਹੈਗੇ ਨੇ ਅੰਦਰੋਂ ਦੀ ਬੜੇ ਹੀ ਵਧੀਆ, ਬੜੇ ਹੀ ਨਰਮ ਬਣਦੇ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਬੜਾ ਹੀ ਵਧੀਆ ਡੋ ਲਗਾ ਲੈਣਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਤਕਰੀਬਨ 4 ਤੋਂ 5 ਮਿੰਟ ਤੱਕ ਮਸਲਦੇ ਹੋਏ ਇਸ ਦਾ ਡੋ ਤਿਆਰ ਕਰ ਲੈਣਾ। ਤੇ ਇਸ ਨੂੰ ਮਸਲਦੇ ਹੋਏ ਮੈਨੂੰ ਤਕਰੀਬਨ ਇੱਥੇ 4-5 ਮਿੰਟ ਹੋ ਗਏ ਹੋਏ ਨੇ। ਜਿਹੜਾ ਡੋ ਹੈਗਾ ਦੇਖੋ ਕਿੰਨੇ ਹੀ ਵਧੀਆ ਤਰੀਕੇ ਦੇ ਨਾਲ ਸੈੱਟ ਹੋ ਗਿਆ ਹੋਇਆ। ਇਸ ਨੂੰ ਹੁਣ ਇਕੱਠਾ ਕਰ ਲੈਂਦੇ ਹਾਂ। ਤੇ ਦੇਖੋ, ਡੋ ਜਿਹੜਾ ਹੈਗਾ ਮੈਂ ਸਾਰਾ ਹੀ ਇਕੱਠਾ ਕਰ ਲਿਆ, ਇਸ ਦੇ ਵਿੱਚ ਕੁਝ ਵੀ ਮਿਕਸ ਨਹੀਂ ਕਰਨਾ ਆਪਾਂ। ਤੇ ਹੁਣ ਇਸ ਦੀ ਆਪਾਂ ਇੱਕ ਬਾਲ ਬਣਾ ਕੇ ਦੇਖਾਂਗੇ। ਦੇਖੋ, ਇਸ ਦੀ ਬਾਲ ਬਣ ਰਹੀ ਹੈ, ਮਤਲਬ ਕਿ ਇਹ ਪਰਫੈਕਟ ਹੈ। ਜੇ ਇਹ ਢਿੱਲਾ ਹੁੰਦਾ ਤਾਂ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਕੋਕੋਨਟ ਪਾਊਡਰ ਯੂਜ਼ ਕਰ ਲੈਂਦੇ ਤਾਂ ਫਿਰ ਇਹ ਠੀਕ ਹੋ ਜਾਣਾ ਸੀ, ਪਰ ਇਹ ਬਿਲਕੁਲ ਠੀਕ ਹੈ, ਆਪਾਂ ਨੂੰ ਕੁਝ ਵੀ ਐਡ ਕਰਨ ਦੀ ਜ਼ਰੂਰਤ ਨਹੀਂ। ਹੁਣ ਆਪਾਂ ਇਸ ਦੇ ਛੋਟੇ-ਛੋਟੇ ਬਾਲਸ ਬਣਾ ਲਵਾਂਗੇ। ਤੁਸੀਂ ਜਿੰਨੇ ਸਾਈਜ਼ ਦੇ ਗੁਲਾਬ ਜਾਮਣ ਬਣਾਉਣੇ ਨੇ, ਆਪਣੇ ਹਿਸਾਬ ਨਾਲ ਇਸ ਦੇ ਬਾਲਸ ਬਣਾ ਲੈਣਾ। ਤੇ ਮੈਂ ਸਾਰੇ ਹੀ ਬਾਲ ਦੇਖੋ ਇੱਥੇ ਬਣਾ ਕੇ ਪਲੇਟ ਦੇ ਵਿੱਚ ਰੱਖ ਲਿੱਤੇ ਨੇ। ਅੱਧੀ ਕਟੋਰੀ ਸੂਜੀ ਤੋਂ 14 ਗੁਲਾਬ ਜਾਮਣ ਜਿਹੜੇ ਹੈਗੇ ਨੇ ਇਹ ਬਣ ਕੇ ਤਿਆਰ ਹੋਣੇ ਨੇ। ਤੇ ਇੱਕ ਸਾਈਡ ਤੇ ਮੈਂ ਤੇਲ ਨੂੰ ਮੀਡੀਅਮ ਫਲੇਮ ਤੇ ਉੱਪਰ ਗਰਮ ਕਰ ਲਿੱਤਾ ਹੋਇਆ। ਲੋ ਟੂ ਮੀਡੀਅਮ 'ਚ ਹੀ ਆਪਾਂ ਇਸ ਨੂੰ ਫਰਾਈ ਕਰਾਂਗੇ। ਪਹਿਲਾਂ ਥੋੜਾ ਜਿਹਾ ਇੱਕ ਆਪਾਂ ਸੂਜੀ ਦਾ ਛੋਟਾ ਜਿਹਾ ਬਾਲ ਬਣਾ ਕੇ ਇਸ ਦੇ ਵਿੱਚ ਪਾ ਲਿਆ। ਦੇਖੋ, ਇਹ ਬਿਲਕੁਲ ਵੀ ਫਟ ਨਹੀਂ ਰਿਹਾ। ਇਸ ਦਾ ਮਤਲਬ ਇਹ ਹੈ ਕਿ ਡੋ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਗਿਆ। ਹੁਣ ਆਪਾਂ ਇਸ ਦੇ ਵਿੱਚ ਬਾਲਸ ਪਾਵਾਂਗੇ। ਇਹ ਸੂਜੀ ਦੇ ਬਾਲਸ ਦੇਖੋ ਇਸ ਤਰੀਕੇ ਦੇ ਨਾਲ ਬਣਾਏ ਹੋਏ ਹੋਣੇ ਚਾਹੀਦੇ ਹਨ ਕਿ ਇਹਨਾਂ ਦੇ ਵਿੱਚ ਬਿਲਕੁਲ ਵੀ ਕਰੈਕਸ ਨਹੀਂ ਹੋਣੇ ਚਾਹੀਦੇ। ਜੇ ਇਹਨਾਂ ਦੇ ਵਿੱਚ ਕਰੈਕਸ ਹੋ ਗਏ ਤਾਂ ਇਹ ਫਿਰ ਫਟ ਜਾਣੇ ਨੇ। ਤੇ ਦੇਖੋ, ਇੱਕ ਵਾਰੀ ਇਸ ਦੇ ਵਿੱਚ ਕਾਫੀ ਜ਼ਿਆਦਾ ਝੱਗ ਆਈ ਏ ਤੇ ਜਿਵੇਂ ਹੀ ਝੱਗ ਘਟੇਗੀ ਉਦੋਂ ਹੀ ਆਪਾਂ ਇਸ ਨੂੰ ਹਲਕੇ ਹੱਥਾਂ ਨਾਲ ਇੱਕ ਚਮਚ ਦੇ ਨਾਲ ਪਰਤਣਾ। ਜੇ ਆਪਾਂ ਪਹਿਲਾਂ ਹੀ ਇਸ ਦੇ ਵਿੱਚ ਚਮਚ ਜਾਂ ਪਲਟਾ ਲਗਾ ਦਿੰਦੇ ਤਾਂ ਫਿਰ ਜਿਹੜੇ ਗੁਲਾਬ ਜਾਮਨ ਹੈਗੇ ਨੇ ਉਹ ਫਟ ਜਾਣੇ ਸੀ। ਤੇ ਦੇਖੋ, ਹੌਲੀ ਹੌਲੀ ਇਸ ਦੇ ਉੱਪਰ ਕਿੰਨਾ ਵਧੀਆ ਕਲਰ ਆ ਰਿਹਾ ਹੈ। ਲੋ ਟੂ ਮੀਡੀਅਮ ਫਲੇਮ ਤੇ ਹੀ ਆਪਾਂ ਇਸ ਨੂੰ ਪਕਾਉਣਾ ਹੈ ਤੇ ਵਿੱਚ ਵਿੱਚ ਦੀ ਇਸ ਨੂੰ ਇਸੇ ਤਰੀਕੇ ਦੇ ਨਾਲ ਆਪਾਂ ਹਿਲਾਈ ਜਾਣਾ ਹੈ ਤਾਂ ਜੋ ਸਾਰੀ ਜਗ੍ਹਾ ਤੋਂ ਇਸ ਨੂੰ ਚੰਗੀ ਤਰ੍ਹਾਂ ਸੇਕ ਲੱਗ ਜਾਵੇ। ਤੇ ਹੁਣ ਇੱਕ ਸਾਈਡ ਤੇ ਜਿਹੜੀ ਚਾਸ਼ਨੀ ਹੈ ਉਸ ਨੂੰ ਵੀ ਮੈਂ ਦੁਬਾਰਾ ਤੋਂ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ, ਕਿਉਂਕਿ ਉਹ ਠੰਡੀ ਹੋ ਗਈ ਹੋਈ ਸੀ। ਠੰਡੀ ਚਾਸ਼ਨੀ ਦੇ ਵਿੱਚ ਗੁਲਾਬ ਜਾਮਨ ਆਪਾਂ ਨਹੀਂ ਪਾਣੇ। ਤੇ ਦੇਖੋ, ਗੁਲਾਬ ਜਾਮਨ ਦੇ ਉੱਪਰ ਕਿੰਨਾ ਵਧੀਆ ਕਲਰ ਆਇਆ। ਹੁਣ ਇਹ ਸਾਰੇ ਗੁਲਾਬ ਜਾਮਨ ਜਿਹੜੇ ਹੈਗੇ ਨੇ ਮੈਂ ਨਿਕਾਲ ਰਹੀ ਹਾਂ ਤੇ ਇਹਨਾਂ ਨੂੰ ਆਪਾਂ ਹੁਣ ਚਾਸ਼ਨੀ ਦੇ ਵਿੱਚ ਪਾ ਦੇਵਾਂਗੇ।
ਤੇ ਇਹਨਾਂ ਗੁਲਾਬ ਜਾਮਨਾਂ ਦੇ ਉੱਪਰ ਵੀ ਆਪਾਂ ਥੋੜੀ ਥੋੜੀ ਚਾਸ਼ਨੀ ਪਾ ਦੇਣੀ ਹੈ, ਤਾਂ ਜੋ ਜਿਹੜੀ ਚਾਸ਼ਨੀ ਹੈਗੀ ਉਹ ਚੰਗੀ ਤਰ੍ਹਾਂ ਇਹਨਾਂ ਦੇ ਅੰਦਰ ਤੱਕ ਚਲੀ ਜਾਵੇ। ਤੇ ਸਾਰੇ ਹੀ ਜਿਹੜੇ ਗੁਲਾਬ ਜਾਮਨ ਹੈਗੇ ਨੇ, ਮੈਂ ਫਰਾਈ ਕਰ ਲਿੱਤੇ ਹੋਏ ਨੇ, ਇਹ ਵੀ ਆਪਾਂ ਇਸ ਦੇ ਵਿੱਚ ਹੀ ਪਾ ਦੇਵਾਂਗੇ ਤੇ ਇਹਨਾਂ ਦੇ ਉੱਪਰ ਵੀ ਥੋੜੀ ਥੋੜੀ ਚਾਸ਼ਨੀ ਪਾ ਦੇਵਾਂਗੇ। ਤੇ ਤਕਰੀਬਨ ਇਹਨਾਂ ਨੂੰ ਹੁਣ ਆਪਾਂ 1.5 ਘੰਟੇ ਲਈ ਪਿਆ ਰਹਿਣ ਦੇਵਾਂਗੇ। ਤੇ 1.5 ਘੰਟੇ ਦੇ ਵਿੱਚੋਂ ਆਪਾਂ ਇੱਕ ਵਾਰੀ ਇਹਨਾਂ ਦੀ ਸਾਈਡ ਵੀ ਪਲਟਾ ਲੈਣੀ ਹੈ, ਤਾਂ ਜੋ ਜਿਹੜੀ ਚਾਸ਼ਨੀ ਹੈਗੀ ਏ ਉਹ ਗੁਲਾਬ ਜਾਮਨਾਂ ਦੇ ਅੰਦਰ ਤੱਕ ਚਲੀ ਜਾਵੇ ਤੇ ਰਸੀਲੇ ਗੁਲਾਬ ਜਾਮਨ ਜਿਹੜੇ ਹੈਗੇ ਨੇ ਬਣ ਕੇ ਤਿਆਰ ਹੋ ਜਾਣ। ਤੇ ਤਕਰੀਬਨ ਹੁਣ ਇਹਨਾਂ ਨੂੰ ਢੱਕ ਕੇ ਰੱਖੇ ਹੋਏ ਮੈਨੂੰ 1.5 ਘੰਟਾ ਹੋ ਗਿਆ ਹੋਇਆ। ਇੱਕ ਵਾਰੀ ਮੈਂ ਸਾਈਡ ਵੀ ਚੇਂਜ ਕਰਤੀ ਸੀ। ਤੇ ਹੁਣ ਆਪਾਂ ਇੱਕ ਗੁਲਾਬ ਜਾਮਨ ਜਿਹੜਾ ਹੈਗਾ ਇਸ ਨੂੰ ਤੋੜ ਕੇ ਦੇਖਦੇ ਹਾਂ। ਜੇ ਇਹ ਆਰਾਮ ਨਾਲ ਟੁੱਟ ਰਿਹਾ ਤਾਂ ਮਤਲਬ ਕਿ ਜਿਹੜੀ ਚਾਸ਼ਨੀ ਹੈਗੀ ਹੈ, ਦੇਖੋ ਅੰਦਰ ਤੱਕ ਐਬਜ਼ੌਰਬ ਹੋ ਗਈ ਹੈ। ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਬਾਜ਼ਾਰੋਂ ਲੈ ਕੇ ਆਂਦੇ ਹੋਣ। ਬਹੁਤ ਹੀ ਵਧੀਆ ਗੁਲਾਬ ਜਾਮਨ ਘਰ ਦੇ ਵਿੱਚ ਬਣ ਕੇ ਤਿਆਰ।